ਸਾਡੇ ਕੋਲ ਤਾਂ ਜੇ ਹੁਣੇ ਹੀ ਘਰੋਂ ਨਿਕਲ ਕੇ ਆਇਆ। ਆਏ ਆਏ ਆਏ, ਪੈਟਰੋਲ ਪੰਪ ਵਾਲਿਆਂ ਸਾਨੂੰ ਦੱਸਿਆ ਡੋਰ ਫਿਰੀ ਆ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ। ਆਏ।
ਕਿੰਨੀ ਉਮਰ ਕਿੰਨੀ ਇਹਦੀ?
ਆਏ, ਉਮਰ ਸਾਰੀ 14-15 ਸਾਲ ਆ।
ਇਹ ਮੈਂ ਗਾਂਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ ਸੀ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ ਬੰਦੇ ਆਏ ਆ।
ਇਹਦੀ ਧੌਣ ਕਿਸ ਤਰ੍ਹਾਂ ਵੱਢੀ ਗਈ ਹੈ, ਇਹ ਦੱਸੋ। ਧੌਣ ਕਿਸ ਤਰ੍ਹਾਂ ਵੱਢੀ ਗਈ ਹੈ?
ਹਾਂਜੀ,
ਧੌਣ ਕਿਸ ਤਰ੍ਹਾਂ ਵੱਢੀ ਗਈ ਹੈ, ਦੱਸੋ।
ਧੌਣ ਚ ਡੋਰ ਏਦਾਂ ਡੋਰ ਫਿਰੀ ਆ, ਇਹ ਲੜ ਪਟਾਣਾ ਹੋਇਆ, ਲੱਤਾਂ ਲਮਕ ਗਿਆ ਸੜਕ 'ਚ,
ਤੜਫਦਾ ਰਿਹਾ।
ਤੜਫਦਾ ਰਿਹਾ।
ਹੁਣ ਮੰਗ ਕੀ ਕਰਦੇ ਤੁਸੀਂ ਕਿ ਚਾਈਨਾ ਡੋਰ ਦਾ ਕਿੰਨਾ ਕੀ ਹੋਣਾ ਚਾਹੀਦਾ? ਚਾਈਨਾ ਡੋਰ ਕਤਲ ਕਰਦੀ ਹੈ, ਕਤਲ ਕਰਨ ਦੀ ਲੋਕਾਂ ਦੇ, ਕੀ ਹੋਣਾ ਚਾਹੀਦਾ ਚਾਈਨਾ ਡੋਰ ਖਿਲਾਫ?
ਚਾਈਨਾ ਇਹ ਤੇ ਹੁਣ ਤਾਂ ਸਰਕਾਰ ਨੂੰ ਪਤਾ ਜੀ, ਇਹ ਤੁਹਾਨੂੰ ਪਤਾ ਜੀ, ਇਹਦਾ ਜੋ ਵੀ ਹੱਲ ਆ ਵੇਖੋ ਤੁਸੀਂ ਸੋਚੋ ਹੁਣ।
ਪਤਾ ਕੀ ਹੋਣਾ ਚਾਹੀਦਾ ਬੋਲ।
ਬੰਦ ਹੋਣੀ ਚਾਹੀਦੀ ਵੀਰ ਜੀ ਚਾਈਨਾ ਡੋਰ। ਇੱਕ ਘੰਟਾ ਡੇਢ ਘੰਟਾ ਅਸੀਂ ਇਹਨੂੰ ਬਚਾਉਂਦੇ ਰਹੇ, ਤੜਫਦਾ ਰਿਹਾ ਮੁੰਡਾ, ਕਿਸੇ ਨੇ ਹੈਲਪ ਨਹੀਂ ਕੀਤੀ। ਐਂਬੂਲੈਂਸ ਨੂੰ ਫੋਨ ਕੀਤਾ, ਉਹ ਵੀ ਨਹੀਂ ਆਈ। ਇੱਥੇ ਲੈ ਕੇ ਆਏ ਰੇਹੜੀ ਤੇ, ਇੱਥੇ ਵੀ ਇਹਨਾਂ ਨੇ ਹੱਥ ਨਹੀਂ ਪਾਇਆ, ਕਿਸੇ ਨੇ ਨਹੀਂ ਪਾਇਆ ਇੱਥੇ ਹੱਥ। ਤੇ ਇਹ ਆ ਵੀ ਇਹਦੀ ਇਹ ਵਿਚਾਰੇ ਦੀ ਕਰਨੀ ਚਾਹੀਦੀ ਹੈਲਪ ਕਰੋ, ਨਾਲੇ ਚਾਈਨਾ ਡੋਰ ਬੰਦ ਕਰਾਓ।
ਸਰ, ਮੈਂ ਬੱਸ ਵਿੱਚ ਸੀ ਤੇ ਬੱਸ ਵਿੱਚ ਜਦੋਂ ਮੈਂ ਦੇਖਿਆ ਤੇ ਮੈਂ ਉਗਰੋਲ ਖੱਡੇ ਵਿੱਚ ਉਤਰ ਕੇ ਆਈ ਆ। ਉਤਰ ਕੇ ਫਿਰ ਮੈਂ ਕਿਸੇ ਕੋਲ ਲਿਫਟ ਮੰਗੀ ਆ ਤੇ ਫਿਰ ਮੈਂ ਇੱਥੇ ਆਈ ਆ ਤੇ ਇੰਨੇ ਚ ਨੂੰ ਲੈ ਗਏ ਸੀ। ਫਿਰ ਮੈਂ ਇੱਥੇ ਆਣ ਕੇ ਹਸਪੀਟਲ ਆਈ ਆ। ਜਦੋਂ ਮੈਂ ਉਦੋਂ ਦਾ ਮੈਂ ਕੋਈ ਡਾਕਟਰ ਨਹੀਂ ਦੇਖਿਆ। ਹੁਣ ਵੀ ਉਹ ਕਹੀ ਜਾ ਰਹੇ ਆ ਕਿ ਹਾਂ, ਕੋਈ ਆਇਆ ਸੀ, ਆਇਆ ਸੀ, ਲੇਕਿਨ ਉਹਨਾਂ ਦੇ ਫੈਮਿਲੀ ਮੈਂਬਰ ਕਹਿ ਰਹੇ ਕਿ ਕੋਈ ਨਹੀਂ ਆਇਆ।
ਜਦੋਂ ਇੱਥੇ ਆਏ ਉਦੋਂ ਜੀਂਦਾ ਸੀ ਉਹ?
ਹਾਂਜੀ।
ਜਦੋਂ ਇੱਥੇ ਆਏ ਜੀਂਦਾ ਸੀ ਉਹ?
ਨਹੀਂ ਸਰ, ਇਹ ਗੱਲ ਦਾ ਰਸਤੇ 'ਤੇ ਠੀਕ ਸੀ, ਪਰ ਬਾਅਦ ਜਦੋਂ ਦੇ ਆਂਦੇ ਕਹਿੰਦੇ ਡੈੱਡ ਹੋ ਗਏ, ਸਿੱਧਾ ਫੈਮਿਲੀ ਮੈਂਬਰ ਦੇ ਸਾਹਮਣੇ ਕਹਿ ਰਹੇ ਆ।
ਰਸਤੇ 'ਚ ਜਿੰਦਾ
ਤੁਸੀਂ ਇਹ ਮਾਹੌਲ ਵੇਖੋ, ਤੁਸੀਂ ਇਹ ਸੋਚੋ ਕਿ ਉਹਨਾਂ ਦੀ ਫੈਮਿਲੀ ਕੀ ਬੀਤ ਰਹੀ ਆ। ਹੁਣ ਜੇ ਅਸੀਂ ਬੋਲਾਂਗੇ ਤੇ ਸਾਨੂੰ ਇਹ ਕਹਿਣਗੇ ਕਿ ਤੁਸੀਂ ਗਲਤ ਜੇ। ਮੈਂ ਸਰ ਕਹਿੰਦੀ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਾਕੀ ਗੱਲ ਬਾਅਦ ਦੀ। ਪਰ ਇਹ ਦੂਜੀ ਗੱਲ ਇਹ ਕਿ ਉਹਨਾਂ ਦੀ ਫੈਮਿਲੀ ਕਹਿੰਦੇ ਪੋਸਟਮਾਰਟਮ ਨਹੀਂ ਹੋਣਾ ਤੇ ਨਾ ਪੋਸਟਮਾਰਟਮ ਕਰਾਉਣਾ ਆ।
ਕੋਈ ਹੈਲਪ ਨਹੀਂ ਕੀਤੀ।
ਜੇ ਪੋਸਟਮਾਰਟਮ ਧੱਕੇ ਨਾ ਕਰਦੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਤੇ ਇੱਥੇ ਮੈਂ ਬੋਲਾਂਗੀ, ਭਾਵੇਂ ਮੈਨੂੰ ਅੱਗੇ ਖੜੀ ਕਰਨਗੇ, ਮੈਂ ਇਹਨਾਂ ਸਖਤ ਤੇ ਸਖਤ ਕਾਰਵਾਈ ਕਰਾਂਗੀ, ਭਾਵੇਂ ਮੈਂ ਇਹਨਾਂ ਦੀ ਫੈਮਿਲੀ ਮੈਂਬਰ ਨਹੀਂ ਵੀ ਆ, ਕਿਉਂਕਿ ਸਰ ਮੇਰਾ ਦਿਲ ਇਦਾਂ ਦਾ ਕਿ ਮੈਂ ਕਦੇ ਵੀ ਮੇਰੇ ਸਾਹਮਣੇ ਕੁਝ ਹੁੰਦਾ ਹੋਏਗਾ ਨਾ, ਮੈਂ ਇਹ ਚੀਜ਼ ਨਹੀਂ ਵੇਖ ਸਕਦੀ। ਉਹਦੀ ਭਾਵੇਂ ਮੈਨੂੰ ਡਟ ਕੇ ਮੁਕਾਬਲਾ ਕਰਨਾ ਪਏ।
ਚਲੋ ਮੈਂ ਅਜੇ ਤੇ ਆਇਆ ਹੀ ਆ, ਮੈਨੂੰ ਪਤਾ ਨਹੀਂ ਹੁਣ ਇਹਨਾਂ ਦਾ ਨਾਂ ਨੂੰ ਕੀ ਆ। ਮੈਂ ਵੇਖ ਲਾਂ, ਵੈਰੀਫਾਈ ਕਰਦਾ, ਪਤਾ ਕਰਨਾ ਵੀ ਕੀ ਗੱਲਬਾਤ ਆ, ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਕਿੱਦਾਂ ਹੋਈ ਆ। SHO ਸਾਹਿਬ ਵੇਖਣ ਗਏ ਮੌਕਾ, ਉਹ ਮੌਕੇ ਤੋਂ ਪਤਾ ਲੱਗੂਗਾ ਵੀ ਕਿੱਦਾਂ ਕਿੱਦਾਂ। ਉਹ ਦੱਸਦਾ ਇਹਦੇ ਨਾਲ ਇੱਕ ਇਹ ਪਿੱਛੇ ਬੈਠਾ ਸੀ, ਇਹਦੇ ਨਾਲ ਕੋਈ ਇਹਦੇ ਅੱਗੇ ਚਲਾਉਂਦਾ ਸੀ ਮੋਟਰਸਾਈਕਲ, ਉਹਦੇ ਵੀ ਖਰੇ ਕੰਨ ਤੇ ਲੱਗਾ ਵਾ ਕੁਛ, ਡੋਰ ਫਿਰੀ ਆ ਮਤਲਬ। ਤੇ ਹੁਣ ਉਹਦੇ ਪਤਾ ਲੱਗੂਗਾ ਵੀ ਕਿੱਦਾਂ ਕੀ ਭਲਾ ਪਿੰਡ ਤੇ ਲਾਗੇ ਕੋਈ ਪੈਟਰੋਲ ਪੰਪ ਆ, ਪੈਟਰੋਲ ਪੰਪ ਤੇ ਇੰਸੀਡੈਂਟ ਹੋਇਆ। ਹੁਣ ਆਪਾਂ ਵੇਖਦੇ।
ਚਾਈਨਾ ਡੋਰ ਤਾਂ ਬੈਨ ਹੈਗੀ, ਫਿਰ ਕਿਤਨਾ ਉੱਡ ਰਹੀ ਸੀ ਚਾਈਨਾ ਡੋਰ?
ਚਲੋ ਉਹ ਤੇ ਹੁਣ ਜਾਂਚ ਦਾ ਵਿਸ਼ਾ ਹੀ ਆ, ਲੱਗ ਜੂ ਪਤਾ ਕੀ ਗੱਲਬਾਤ ਹੋਈ ਕਿੱਦਾਂ ਹਨਾ।
ਹੂੰ ਹੂੰ
ਬਾਕੀ ਕਰਦੇ ਨੇ ਪਰਚਾ ਦਰਜ।
ਕਿੱਥੇ ਕਰੋਗੇ?
ਪਰਚਾ ਫਿਲਹਾਲ ਤੇ ਨਾਮ ਲੂਮ ਤਾਂ ਹੋਊਗਾ, ਆਪੇ ਫਿਰ ਟਰੇਸ ਹੋ ਜਾਊਗਾ ਬਾਅਦ ਵਿੱਚ। ਉਹਦੇ ਹੋ ਸਕਦਾ ਉੱਥੇ ਸੀਸੀਟੀਵੀ ਫੁਟੇਜ ਜਾਂ ਕੋਈ ਨਾ ਕੋਈ ਗੱਲ ਤੇ ਹੋਊਗੀ।